ਇੱਕ ਵਾਰੀ ਮੇਰੇ ਕੋਲ ਚਿੱਠੀ ਆਈ ਦਿੱਲੀ ਤੋਂ, ਕੋਈ ਪ੍ਰੀਤਮ ਸਿੰਘ ਨਾਮ ਦੇ ਸੀ, ਕਹਿਣ ਲੱਗੇ ਮਹਾਰਾਜ ਦਾ ਜੀਵਨ ਲਿਖਣਾ ਹੈ, ਤੁਹਾਡੇ ਨਾਲ ਕਾਫੀ ਰਹੇ ਨੇ, ਤੁਸੀਂ ਸਾਖੀਆਂ ਭੇਜੋ। ਮੇਰੇ ਹੱਥ ਸੀ ਚਿੱਠੀ। ਮਹਾਰਾਜ ਜੀ ਕਹਿੰਦੇ ਕੀ ਹੈ? ਮੈਂ ਕਿਹਾ ਮਹਾਰਾਜ ਐ ਚਿੱਠੀ ਆਈ ਹੈ ਦਿੱਲੀ ਤੋਂ। ਕਹਿੰਦੇ ਸਾਧੂ ਦੇ ਜੀਵਨ ਨੂੰ ਦੁਨੀਆ ਕੀ ਜਾਣਦੀ ਹੈ, ਉਹ ਤਾਂ ਆਈ ਹੈ ਵੀ ਫਲਾਣੇ ਥਾਂ ਗਏ, ਫਲਾਣੇ ਥਾਂ ਦੀਵਾਨ ਲਾਇਆ, ਐਦੋਂ ਬਾਅਦ ਤਾਂ ਹੁੰਦਾ ਹੀ ਨਹੀਂ। ਮੈਂ ਕਿਹਾ ਵੀ ਮਹਾਂਪੁਰਸ਼ ਅੱਜ ਕੋਈ ਨਾ ਕੋਈ ਆਪਣਾ ਭੇਤ ਦੱਸਣਗੇ ਵੀ ਪੁੱਛੀਏ। ਮੈਂ ਮਹਾਰਾਜ ਫੇਰ ਕਿਸ ਤਰ੍ਹਾਂ ਨਾਲ ਹੁੰਦਾ? ਕਹਿੰਦੇ ਅਸੀਂ 9 ਸਾਲ ਪਿੱਠ ਨਹੀਂ ਲਾਈ ਧਰਤੀ ਨਾਲ, 1 2 4 ਦਿਨ ਨਹੀਂ, ਮਹੀਨਾ 2 ਮਹੀਨੇ ਨਹੀਂ ਹੈ, 9 ਸਾਲ ਅਸੀਂ ਪਿੱਠ ਨਹੀਂ ਲਾਈ। ਕਹਿੰਦੇ ਕਿਸੇ ਨੂੰ ਵੀ ਨਹੀਂ ਪਤਾ, ਹਰ ਵਕਤ ਅਸੀਂ ਬੈਠੇ ਰਹਿੰਦੇ ਸੀ, ਮੰਜਾ ਵੀ ਵਿਛਿਆ ਹੁੰਦਾ, ਅਸੀਂ ਬੈਠੇ ਹੀ ਨਹੀਂ ਮੰਜੇ ਤੇ ਕਦੇ। ਮੈਂ ਕਿਹਾ ਮਹਾਰਾਜ ਫੇਰ ਸੌਣਾ ਸੂਣਾ ਕਿਵੇਂ ਹੈ, ਨੀਂਦ ਨਹੀਂ ਆਉਂਦੀ? ਕਹਿੰਦੇ ਸਿਰਫ 5 ਮਿੰਟ ਨੀਂਦ ਹੁੰਦੀ ਹੈ ਸਾਧੂਆਂ ਦੀ, ਉਹਨੂੰ ਯੋਗ ਨੀਂਦ ਕਹਿੰਦੇ ਨੇ। ਉਹਦੇ ਵਿੱਚ ਜਿੰਨਾ ਗ੍ਰਸਤੀ 8 ਘੰਟਿਆਂ ਸੌਂ ਕੇ ਠੀਕ ਹੁੰਦਾ, ਉਹ ਸਾਧੂ 5 ਮਿੰਟ ਚ ਹੋ ਜਾਂਦਾ। ਕਹਿੰਦੇ ਉਹ ਵੀ ਅਸੀਂ ਖਤਮ ਕਰਤੀ ਸੀ, ਸੌਂਦੇ ਨਹੀਂ ਸੀ ਵੀ। ਇੱਕ ਵਾਰੀ ਮਹਾਰਾਜ ਨਾਲ ਗੱਲ ਹੋਈ, ਮੈਂ ਕਿਹਾ ਮਹਾਰਾਜ ਮੰਜੇ ਤੇ ਤੁਸੀਂ ਪਏ ਹੁੰਦੇ ਹੋ ਤੇ ਨੀਂਦ ਤੁਹਾਡੀ ਖਤਮ ਹੋਈ ਹੋਈ ਹੈ, ਫੇਰ ਸਾਨੂੰ ਕਿਵੇਂ ਪਤਾ ਲੱਗੇ? ਕਹਿੰਦੇ ਅਸੀਂ ਪਏ ਨਹੀਂ ਹੁੰਦੇ, ਅਸੀਂ ਸਰੀਰ ਚੋਂ ਨਿਕਲ ਕੇ ਜਿੱਥੇ ਜਿੱਥੇ ਕੋਈ ਸਾਨੂੰ ਯਾਦ ਕਰਦਾ ਉੱਥੇ ਉੱਥੇ ਜਾਂਦੇ ਹਾਂ। ਅਮਰੀਕਾ 'ਚ, ਇੰਗਲੈਂਡ 'ਚ, ਹਰ ਥਾਂ ਦੇ ਉੱਤੇ ਬੈਠੇ ਯਾਦ ਕਰਦੇ ਨੇ। ਕਹਿੰਦੇ ਦਿਨੇ ਤਾਂ ਜੇ ਸਰੀਰ ਨੂੰ ਲਿਜਾਣਾ ਹੋਵੇ ਤਾਂ ਪਾਸਪੋਰਟ ਲੈਣਾ ਪੈਂਦਾ। ਕਹਿੰਦੇ ਅਸੀਂ ਇਹਦੇ ਚੋਂ ਨਿਕਲ ਜਾਂਦੇ ਹਾਂ। ਫੇਰ ਮੈਂ ਅਗਲਾ ਸਵਾਲ ਕਰਿਆ ਵੀ ਮਹਾਰਾਜ ਫਿਰ ਸਰੀਰ ਕਿਵੇਂ ਰਹਿੰਦਾ ਜਦ ਤੁਸੀਂ ਚਲੇ ਜਾਂਦੇ ਹੋ? ਕਹਿੰਦੇ ਮਹਾਤਮਾ ਇੱਕ ਲਾਈਟ ਦੀ ਕਿਰਨ ਹੁੰਦੀ ਹੈ, ਉਹਨੂੰ ਅੰਗਰੇਜ਼ੀ ਵਿੱਚ ਸਿਲਵਰ ਕੋਡ ਕਹਿੰਦੇ ਨੇ। ਸਾਰੇ ਮਹਾਤਮਾ ਹੀ ਜਿਨ੍ਹਾਂ ਨੂੰ ਇਹ ਅਵਸਥਾ ਪ੍ਰਾਪਤ ਨੇ, ਉਹ ਸਭ ਚਲੇ ਜਾਂਦੇ ਨੇ ਸਰੀਰਾਂ ਚੋਂ, ਫੇਰ ਨਹੀਂ ਲੱਭਦੇ ਹੈਗੇ, ਪਤਾ ਨਹੀਂ ਕਿੱਥੇ ਗਏ ਹੁੰਦੇ ਨੇ, ਤੇ ਫੇਰ ਨਹੀਂ ਲੱਭਦੇ ਹੈਗੇ, ਪਤਾ ਨਹੀਂ ਕਿੱਥੇ ਗਏ ਹੁੰਦੇ ਨੇ। ਕਹਿੰਦੇ ਉਹ ਸਿਲਵਰ ਕੋਡ ਹੈ, ਜੇ ਉਹਦੇ ਨਾਲ ਸਰੀਰ ਜਿਉਂਦਾ ਰਹਿੰਦਾ। ਸੰਤਾਂ ਨੂੰ ਕਹਿੰਦੇ ਇੱਕਦਮ ਨਹੀਂ ਜਗਾਈਦਾ, ਉਹ ਸਰੀਰ 'ਚ ਤਾਂ ਹੁੰਦੇ ਨਹੀਂ, ਬਾਹਰ ਗਏ ਹੁੰਦੇ ਨੇ। ਜੇ ਕਿਤੇ ਸਿਲਵਰ ਕੋਟ ਟੁੱਟ ਜਾਵੇ ਫਿਰ ਉਹ ਸਰੀਰ 'ਚ ਨਹੀਂ ਆਇਆ ਕਰਦੇ, ਬਾਹਰ ਰਹਿ ਜਾਂਦੇ। ਬਾਬਾ ਰਾਮ ਰਾਏ ਕਹਿ ਗਿਆ ਸੇਵਕਾਂ ਨੂੰ ਵੀ 8 ਦਿਨ ਨਹੀਂ ਮੈਂ ਆਉਣਾ, ਮੇਰੇ ਸਰੀਰ ਨੂੰ ਨਾ ਛੇੜਿਓ। ਉਹ ਮਸੰਦ ਜਿਹੜਾ ਸੀ ਲਾਲਚੀ ਸੀ, ਮਾਤਾ ਪੰਜਾਬ ਕੌਰ ਦੇ ਕਹਿਣ ਦੇ ਬਾਵਜੂਦ ਉਹਨਾਂ ਨੇ ਤੀਸਰੇ ਚੌਥੇ ਦਿਨ ਸਰੀਰ ਚੱਕ ਲਿਆ ਉਹਨਾਂ ਦਾ ਉੱਥੋਂ, ਉਹ ਸਿਲਵਰ ਕੋਟ ਟੁੱਟ ਗਈ।
ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਲੱਗਿਆ ਪਤਾ ਵੀ ਇਹਨਾਂ ਨੇ ਆਪਣਾ ਗੁਰੂ ਮਾਰਤਾ। ਉਹ ਫਿਰ ਮਸਾਂਦਾਂ ਨੂੰ ਸਜ਼ਾ ਦਿੱਤੀ ਸੀ, ਤੇਲ 'ਚ ਸਾੜੇ ਸੀ ਬਈ ਗੁਰੂ ਦੀ ਹੱਤਿਆ ਕਰਤੀ ਤੁਸੀਂ। ਮਹਾਰਾਜ ਕਹਿੰਦੇ ਉਹ ਸਿਲਵਰ ਕੋਟ ਹੁੰਦੀ ਹੈ ਤੇ ਜਾ ਕੇ ਆਪਣੇ ਟਾਈਮ ਤੇ ਵਾਪਸ ਆ ਜਾਈਦਾ। ਸੋ ਇਹ ਭਜਨ ਦੀਆਂ ਬਰਕਤਾਂ ਨੇ ਸਾਰੀਆਂ। ਸੋ ਆਪ ਨੇ ਭਾਈ ਗੁਰਦਾਸ ਜੀ ਲਿਖਦੇ ਆ ਕਿ ਪਿਰਮ ਪਿਆਲਾ ਸਾਧ ਸੰਗ ਸ਼ਬਦ ਸੁਰਤ ਅਨਾਹਦ ਲਿਵ ਲਾਈ। ਇਹ ਗੱਲਾਂ ਔਖੀਆਂ ਨੇ ਥੋੜ੍ਹੀਆਂ ਜਿਹੀਆਂ, ਭਜਨ ਕਰਨ ਵਾਲਿਆਂ ਨੂੰ ਤਾਂ ਪਤਾ, ਸਾਧੂ ਸੰਤਾਂ ਨੂੰ ਵੀ ਸ਼ਬਦ ਸੁਰਤ ਕੀ ਹੁੰਦਾ, ਅਨਾਹਦ ਕੀ ਹੁੰਦਾ। ਧਿਆਨੀ ਚੰਦ ਚਕੋਰ ਗਤ, ਜਿਵੇਂ ਚੰਦ ਚਕੋਰ ਨਾਲ ਨੂੰ ਦੇਖਦਾ ਰਹਿੰਦਾ ਹੈ, ਚਕੋਰ ਚੰਦ ਨੂੰ ਦੇਖਦਾ ਰਹਿੰਦਾ ਹੈ, ਇਸ ਤਰ੍ਹਾਂ ਅੰਦਰਲੇ ਪਾਸੇ ਜੇ ਸਾਕਾਰ ਦਾ ਧਿਆਨ ਸੰਤ ਧਰਦੇ ਨੇ ਤਾਂ ਗੁਰੂ ਨਾਨਕ ਸਾਹਿਬ ਉਹਨਾਂ ਦੇ ਉੱਤੇ ਧਿਆਨ ਧਰਿਆ ਹੋਇਆ, ਕਿਉਂਕਿ ਹੁਕਮ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿ ਗੁਰ ਕੀ ਮੂਰਤ ਮਨ ਮੈਂ ਧਿਆਨ। ਧਿਆਨ ਇੱਕ ਕਿਰਿਆ ਹੈ, ਜਿੰਨਾ ਚਿਰ ਧਿਆਨ ਦੀ ਕਿਰਿਆ ਚੋਂ ਨਹੀਂ ਲੰਘਦਾ ਓਨਾ ਚਿਰ ਗਾਂਹ ਦਾ ਰਾਹ ਨਹੀਂ ਮਿਲਦਾ। ਪਰ ਉਹ ਸੰਤਾਂ ਵਾਸਤੇ ਨਹੀਂ ਜਿਹੜੇ ਪਿਛਲੇ ਜਨਮਾਂ 'ਚ ਤਪੱਸਿਆ ਕਰਕੇ ਆਏ ਨੇ, ਉਹ ਪਹਿਲਾਂ ਹੀ ਉੱਪਰ ਚੜ੍ਹ ਜਾਂਦੇ ਨੇ, ਉਹਨਾਂ ਨੂੰ ਲੋੜ ਨਹੀਂ ਹੋਇਆ ਕਰਦੀ। ਉਹਨਾਂ ਨੂੰ ਟੀਚਰ ਮੰਗਣ ਲੋੜ ਹੁੰਦਾ, ਪਤਾ ਸਾਰਾ ਹੁੰਦਾ, ਲੇਕਿਨ ਹੇਠਾਂ ਨਹੀਂ ਰਹਿੰਦੇ, ਉੱਤੇ ਹੀ ਰਹਿੰਦੇ ਨੇ, ਉਤਲਾ ਭਜਨ ਕਰਦੇ ਨੇ। ਜਾਂ ਧਿਆਨੀ ਚੰਦ ਚਕੋਰ ਗਤ ਅੰਮ੍ਰਿਤ ਦ੍ਰਿਸ਼ਟ ਸ੍ਰੇਸ਼ਟ ਵਿਛਾਈ। ਘਨ ਹਰ ਚਾਤ੍ਰਿਕ ਮੋਰ ਜਿਉ ਅਨਹਦ ਧੁਨ ਸੁਣ ਪਾਇਲ ਪਾਈ। ਹੁਲਾਰੇ ਲੈਂਦੇ ਨੇ ਨਾਮ ਜਪਦੇ ਹੋਏ, ਅੰਦਰ ਸ਼ਬਦ ਚੱਲ ਰਿਹਾ ਹੁੰਦਾ, ਅਨਾਹਦ ਵਾਜੇ ਧੁਨ ਵੱਜਦੇ, ਗੁਰ ਸ਼ਬਦ ਸੁਣੀਜੈ। ਚਰਨ ਕਮਲ ਮਕਰੰਦ ਰਸ ਸੁਖ ਸੰਪਟ ਹੋਏ ਭਵਰ ਸਮਾਈ। ਨਾਮ ਦੀ ਇੰਨੀ ਸੁਗੰਧੀ ਹੁੰਦੀ ਆ ਆਦਮੀ ਦੇ, ਜਦੋਂ ਦੇਵ ਨਾਸਕਾ ਖੁੱਲ ਜਾਵੇ ਨਾ, ਇੱਕ ਤਾਂ ਦੇਵ ਆਹ ਅੱਖਾਂ ਨੇ ਸਾਡੀਆਂ, ਆਹ ਕੰਨ ਨੇ ਜਿਹੜੇ ਸਾਰਿਆਂ ਨੂੰ ਪਤਾ, ਇੱਕ ਇਹਨਾਂ ਦੇ ਥੱਲੇ ਦੇਵ ਨੇ, ਦੇਵ ਨੇਤਰ ਨੇ, ਦੇਵ ਕੰਨ ਨੇ, ਦੇਵ ਨਾਸਕਾ ਹੈ, ਦੇਵ ਰਸਨਾ ਹੈ, ਦੇਵ ਸਪਰਸ਼ ਹੈ। ਉਹ ਦੇਵ ਨਾਸਕਾ ਜਿਸ ਵਕਤ ਪ੍ਰਗਟ ਹੋ ਜਾਂਦੀ ਹੈ, ਸੁਗੰਧੀਆਂ ਹੀ ਆਉਂਦੀਆਂ ਬਾਹਰ। ਦੇਖਦਾ ਵੀ ਇੱਥੇ ਫੁੱਲ ਫਲ ਤਾਂ ਹੈ ਨਹੀਂ, ਸੁਗੰਧੀਆਂ ਕਿੱਥੋਂ ਆ ਰਹੀਆਂ ਨੇ? ਉਹ ਅੰਦਰੋਂ ਹੀ ਹੋਇਆ ਕਰਦੀਆਂ ਨੇ, ਉਹਦੇ ਵਿੱਚ ਮਸਤ ਹੋ ਜਾਂਦਾ ਜਿਵੇਂ ਭੌਰਾ ਹੁੰਦਾ ਹੈ। ਚਰਨ ਕਮਲ ਮਕਰੰਦ ਰਸ ਸੁਖ ਸੰਪਟ ਹੋਏ ਭਵਰ ਸਮਾਈ। ਸੁਖ ਸਾਗਰ ਵਿੱਚ ਮੀਨ ਹੋਏ ਗੁਰਮੁਖ ਚਾਲ ਨਾ ਖੋਜ ਖੁਜਾਈ। ਜਿਵੇਂ ਮੱਛੀ ਸਮੁੰਦਰ 'ਚ ਮਸਤ ਹੁੰਦੀ ਹੈ, ਐ ਨਾਮ ਦੇ ਸਮੁੰਦਰ 'ਚ ਪਰਿਪੂਰਨ ਦੇ ਜਿਵੇਂ ਜ਼ਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਬਾੜ ਘਾਟ ਹੋਤ। ਉਹਦੇ ਵਿੱਚ ਮਹਾਪੁਰਸ਼ ਮਸਤ ਹੁੰਦੇ ਨੇ, ਪਰਮੇਸ਼ਰ ਤੋਂ ਬਾਹਰ ਨਹੀਂ ਨਿਕਲਦੇ, ਆਪਣਾ ਆਪਾ ਗਵਾਇਆ ਹੁੰਦਾ ਹੈ ਤੇ ਪਰਮੇਸ਼ਰ ਹੀ ਪਰਮੇਸ਼ਰ ਹੁੰਦਾ ਹੈ। ਫੁਰਨਾ ਮਹਾਪੁਰਸ਼ ਨਹੀਂ ਕਰਦੇ, ਫੁਰਨਾ ਵਾਹਿਗੁਰੂ ਕਰਾਉਂਦਾ, ਉਹਦਾ ਹੁਕਮ ਕਰਾਉਂਦਾ ਹੈ, ਹੁਕਮ ਉਹਨਾਂ ਤੇ ਕਾਰੋਬਾਰ ਕਰਾਉਂਦਾ। ਸੰਤ ਤਾਂ ਕੁਝ ਵੀ ਨਹੀਂ ਕਰਦੇ, ਕਹਿੰਦੇ ਜਿਹੜਾ ਹੈ ਹੀ ਨਹੀਂ ਉਹਨੇ ਕਰਨਾ ਕੀ ਹੈ।
ਉਹਦਾ ਸਰੀਰ ਚੱਲਦਾ ਹੈ, ਸਾਰਾ ਕੰਮ ਕਰਦੇ ਨੇ। ਦੁਨੀਆ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਦੁਨੀਆ ਇਸ ਕਰਕੇ ਕਿ ਹੁਕਮ ਉਹ ਸਰੀਰ ਚੱਲਦਾ ਚੱਲਦਾ ਸਾਡੇ ਵਿੱਚ ਵੀ ਹੈ, ਪਰ ਅਸੀਂ ਗਲਤੀ ਨਾਲ ਕਹਿੰਦੇ ਹਾਂ ਮੈਂ ਕਰਦਾ। ਇਸ ਗੱਲ 'ਚ ਅਸੀਂ ਫਸੇ ਰਹਿੰਦੇ ਹਾਂ। ਆਪਿਓ ਪੀਣ ਨਿੱਜਰ ਝਰਨ ਅਜਰ ਜਰਨ ਨਾ ਲੱਖ ਲਖਾਈ। ਐਨਾ ਅੰਮ੍ਰਿਤ ਦੀ ਵਰਸ਼ਾ ਹੁੰਦੀ ਹੈ, ਸਹਿਣਾ ਔਖਾ ਹੋ ਜਾਂਦਾ, ਉੱਠ ਉੱਠ ਜਾਂਦਾ। ਆ ਬੀਬੀ ਜੀ ਦੇ ਪਿਤਾ ਜੀ ਨਾਮ ਜਪ ਰਹੇ ਸੀ। ਜਪਦੇ ਜਪਦੇ ਜਿਸ ਵਕਤ ਅਜਰ ਜਰਨ ਦੀ ਬਾਤ ਆਈ, ਉੱਠ ਕੇ ਧਰਤੀ ਛੱਡ ਦਿੱਤੀ। ਗੁਰੂ ਗ੍ਰੰਥ ਸਾਹਿਬ ਦੇ ਤਾਬੇ ਬੈਠੇ ਸੀ, ਜਾ ਕੇ ਛੱਤ ਨਾਲ ਲੱਗ ਗਏ। ਫੇਰ ਹੇਠਾਂ ਆ ਗਏ, ਦੁਬਾਰਾ ਫੇਰ ਲੱਗ ਗਏ। ਗੁਰਦੁਆਰੇ ਦੀ ਕੰਧ ਦੇ ਨਾਲ, ਛੱਤ ਦੇ ਨਾਲ ਨਾਲ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆ ਕੇ ਲੰਮੇ ਪੈ ਗਏ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਲਿਖਦੇ ਨੇ ਕਿ ਕੀਰਤਨ ਹੋ ਰਿਹਾ ਸੀ, ਐਸੀ ਉਹਨਾਂ ਦੇ ਅੰਦਰੋਂ ਝੁਣਝੁਣੀ ਬਾਹਰ ਨਿਕਲੀ, ਕਰੰਟ ਨਿਕਲੀ ਕਿ ਸਾਰੀ ਸੰਗਤ ਝੁਣਝੁਣੀਆਂ ਲੈਣ ਲੱਗ ਗਈ। 6 ਘੰਟੇ ਕੋਈ ਨਾ ਹਿੱਲਿਆ। ਕਹਿੰਦੇ ਥੋੜੀ ਜਿਹੀ ਦੇਰ ਬਾਅਦ ਲਾਈਟ ਨਿਕਲੇ, ਗੋਲਾ ਜਿਹਾ ਨਿਕਲੇ, ਗੁਰਦੁਆਰੇ 'ਚ ਫੈਲ ਜਾਵੇ, ਗੋਲਾ ਜਿਹਾ ਨਿਕਲੇ, ਗੁਰਦੁਆਰੇ 'ਚ ਫੈਲ ਜਾਵੇ। ਤੇ ਇੰਨੀ ਉਹਨਾਂ 'ਚ ਸ਼ਕਤੀ ਆ ਗਈ, ਜੇ ਕਿਸੇ ਦੀ ਪਿੱਠ ਤੇ ਕਿਸੇ ਨੇ ਕਿਹਾ ਵੀ ਮੇਰਾ ਨਾਮ ਨਹੀਂ ਚੱਲਦਾ, ਬਾਪੂ ਕੋਈ ਚਾਚਾ ਕਹਿੰਦਾ ਸੀ, ਉਹਨਾਂ ਨੇ ਹੱਥ ਐ ਪਿੱਠ ਤੇ ਰੱਖ ਦੇਣਾ, ਉਹ ਬੰਦਾ ਲਿਟਣ ਲੱਗ ਜਾਂਦਾ ਸੀ ਉਸੇ ਵੇਲੇ। 24 ਘੰਟੇ ਨਹੀਂ ਸੀ ਉੱਠਦਾ। ਅੰਮ੍ਰਿਤ ਛਕਾਉਣ ਲੱਗੇ ਤੇ ਜਦੋਂ ਛਿੱਟੇ ਮਾਰੇ ਤੇ ਨੇਤਰਾਂ ਵੱਲ ਦੇਖ ਕੇ ਜਦ ਛਿੱਟਾ ਮਾਰਿਆ, ਬੋਲੇ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਬੱਚੇ ਤੇ ਬੋਲ ਨਾ ਹੋਇਆ। ਭਾਈ ਸਾਹਿਬ ਨੇ ਦੇਖ ਲਿਆ, ਭਾਈ ਰਣਧੀਰ ਸਿੰਘ, ਉਹਨਾਂ ਨੇ ਕਹਿਣ ਲੱਗੇ ਵੀ ਸੰਤੋ, ਉਹਨਾਂ ਨੂੰ ਸੰਤ ਕਹਿੰਦੇ ਸੀ ਦੁਨੀਆ ਭਰ 'ਚ, ਉਹਨਾਂ ਨੇ ਕਿਸੇ ਨੂੰ ਸੰਤ ਕਿਹਾ ਹੀ ਨਹੀਂ। ਕਹਿੰਦੇ ਮਹਾਂਪੁਰਸ਼ ਹੋਈ ਕੀ ਹੋ ਗਿਆ? ਕਹਿੰਦੇ ਤਾਕਤ ਜ਼ਿਆਦਾ ਲੱਗੀ ਸਾਤੇ। ਕਹਿੰਦੇ ਹੁਣ ਤਾਂ 56 ਘੰਟੇ ਦੀ ਸੁਰਤ ਨਹੀਂ ਉਤਰਨੀ ਇਹ ਤਾਂ। ਉਹ ਚੱਕ ਕੇ ਪਰੇ ਬਿਠਾਤਾ। ਲੁਧਿਆਣੇ ਸਕੂਲ ਦੀ ਗੱਲ ਹੈ, ਖਾਲਸਾ ਸਕੂਲ ਦੀ। ਬੱਚਿਆਂ ਨੂੰ ਅੰਮ੍ਰਿਤ ਛਕਾਤਾ, ਉਹਦੇ ਬਾਅਦ ਅਖੰਡ ਪਾਠ ਸ਼ੁਰੂ ਹੋ ਗਏ। ਤੇ ਜਦੋਂ 56 ਘੰਟੇ ਹੋਏ ਕੀਰਤਨ ਕਰ ਰਹੇ ਨੇ ਤਾਂ ਉਹ ਬੱਚਾ ਹਿੱਲਿਆ। ਹਿੱਲ ਕੇ ਸੰਗਤ ਦੇ ਉੱਤੇ ਐਂ ਤੈਰਨ ਲੱਗ ਗਿਆ ਜਿਵੇਂ ਮੱਛੀ ਪਾਣੀ 'ਚ ਤੈਰਦੀ ਆ। ਭਾਈ ਸਾਹਿਬ ਕਹਿੰਦੇ ਸਾਡੇ ਸੀਸ ਤੋਂ ਹੋ ਕੇ, ਬਾਜਿਆਂ ਤੋਂ, ਤਬਲਿਆਂ ਤੋਂ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਪੈ ਗਿਆ ਲੰਮਾ। ਬਾਪੂ ਜੀ ਉੱਠ ਕੇ ਆਏ, ਕਹਿੰਦੇ ਭਾਈ ਸਾਹਿਬ ਲਾਵਾਂ ਦਾ ਕੀਰਤਨ ਸ਼ੁਰੂ ਕਰੋ, ਇਹਦੀ ਰੂਹ ਇਸ ਵੇਲੇ ਅਕਾਲ ਪੁਰਖ ਦੇ ਦਰ ਤੇ ਖੜੀ ਸੰਜੋਗ ਮੰਗ ਰਹੀ ਹੈ। ਕਿੱਥੇ ਪਹੁੰਚਾਤੇ ਨਾਮ ਨੇ। ਸੋ ਇਹ ਚੀਜ਼ਾਂ ਦੀ ਸਾਨੂੰ ਸੋਝੀ ਨਹੀਂ ਹੈ ਸਾਧ ਸੰਗਤ ਜੀ। ਇਹ ਹੈਗਾ ਅਪਿਓ ਪੀਣ ਵੀ ਕੀ ਉਲੰਘ ਕੇ ਗੁਰਮੁਖ ਸੁਖ ਭਲ ਪਾਈ, ਵਾਹਿਗੁਰੂ ਵੱਡੀ ਵਡਿਆਈ, ਅਜਰ ਨਹੀਂ ਜਰਿਆ ਜਾਂਦਾ। ਸੋ ਮਹਾਰਾਜ ਜੀ ਨੇ ਇਸ ਤਰ੍ਹਾਂ ਦਾ ਭਜਨ ਕੀਤਾ, ਅਸੀਂ ਤਾਂ ਸੋਚ ਵੀ ਨਹੀਂ ਸਕਦੇ ਵੀ ਕਦੇ ਕਰ ਲਾਂਗੇ।
ਤਿੰਨ ਤਿੰਨ ਸਾਲ ਆਪ ਬੋਲਦੇ ਨਹੀਂ ਸੀ ਹੁੰਦੇ, ਅੰਦਰ ਬੈਠੇ ਰਹਿੰਦੇ ਸੀ। ਪਹਿਲੀ ਵਾਰੀ ਬਾਬਾ ਜਵਾਲਾ ਸਿੰਘ ਆਏ, ਉਹ ਕਹਿਣ ਲੱਗੇ ਤੁਸੀਂ 3 ਸਾਲ ਨਾ ਬੋਲੋ। ਦੂਸਰੀ ਵਾਰੀ ਆਏ, ਕਹਿਣ ਲੱਗੇ ਤੁਸੀਂ 1 ਘੰਟੇ ਸੰਗਤ ਨੂੰ ਮਿਲ ਲਿਆ ਕਰੋ, ਸੰਗਤਾਂ ਇਹਨਾਂ ਦਾ ਵੀ ਆਧਾਰ ਕਰਨਾ ਹੈ। ਫਿਰ ਆਪ 1 ਘੰਟਾ ਮਿਲਣ ਲੱਗੇ। ਤੀਸਰੀ ਵਾਰੀ ਆਏ, ਕਹਿਣ ਲੱਗੇ ਹੁਣ ਤੁਸੀਂ ਕਿਰਪਾ ਕਰੋ ਥੋੜਾ ਕੀਰਤਨ ਕਰਨ ਲੱਗ ਜਾਓ। ਸੋ ਇਸ ਤਰ੍ਹਾਂ ਦੇ ਨਾਲ ਆਪ ਨੇ ਘਾਲ ਕਮਾਈ ਕੀਤੀ। ਇੱਕ ਵਾਰੀ ਮਹਾਰਾਜ ਨਾਲ ਗੱਲ ਹੋਈ, ਕਹਿਣ ਲੱਗੇ ਜਿਸ ਵਕਤ ਸ਼ਕਤੀਆਂ ਦਾ ਮੰਡਲ ਆਉਂਦਾ ਨਾ, ਉਹ ਸਾਂਭਣਾ ਬੜਾ ਔਖਾ ਹੋ ਜਾਂਦਾ, ਕਿਉਂਕਿ ਬਹੁਤ ਸੰਤ ਤਾਂ ਸ਼ਕਤੀਆਂ 'ਚ ਫਸ ਗਏ। ਕਹਿਣ ਲੱਗੇ ਜਦੋਂ ਸਾਡੇ ਕੋਲ ਆਈਆਂ, ਕਹਿੰਦੇ ਆਵਾਜ਼ ਆਈ ਵੀ ਮੈਨੂੰ ਤੂੰ ਅੰਗੀਕਾਰ ਕਰ ਲੈ, ਮੈਂ ਪ੍ਰੇਰਨਾ ਸ਼ਕਤੀ ਹਾਂ, ਦੁਨੀਆ ਦੇ ਵਿੱਚ ਜਿਹਦੇ ਵੱਲ ਵੀ ਤੂੰ ਫੁਰਨਾ ਕਰੇਂਗਾ ਉਹਨੂੰ ਤੇਰੇ ਚਰਨਾਂ 'ਚ ਲਿਆਇਆ ਕਰੂੰ। ਕਹਿੰਦੇ ਅਸੀਂ ਧਿਆਨ ਹੀ ਨਾ ਦਿੱਤਾ, ਅਸੀਂ ਨਾਮ ਦੀ ਮਸਤੀ ਸੀ। ਦੂਸਰੀ ਆਈ, ਕਹਿਣ ਲੱਗੀ ਮੈਂ ਅੰਤਰਜਾਮ ਤਾਂ ਹਜ਼ਾਰਾਂ ਮੀਲਾਂ ਤੇ ਬੈਠੇ ਦੇ ਦਿਲ ਦੀਆਂ ਗੱਲਾਂ ਦੱਸ ਦਿਆ ਕਰੂੰ ਵੀ ਫਲਾਣਾ ਐ ਸੋਚ ਰਿਹਾ। ਉਹ ਵਾਰੀ ਵਾਰੀ ਸ਼ਕਤੀਆਂ ਆਉਂਦੀਆਂ ਨੇ। ਕਹਿੰਦੇ ਅਸੀਂ ਨੇਤਰ ਬਣਾ ਕਰੇ। ਕਹਿੰਦੇ ਅਖੀਰ ਰੂਪ ਧਾਰ ਕੇ ਆ ਗਈਆਂ ਬੀਬੀਆਂ ਦਾ, ਹੱਥ ਬੰਨੀ ਜਾਣ। ਪਰ ਸਾਡੇ ਅੰਦਰ ਕਹਿੰਦੇ ਇੰਨਾ ਵਿਰਾਗ ਸੀ ਕਿ ਅਸੀਂ ਨਿਗਾਹ ਚੱਕ ਕੇ ਬਣਾ ਦੇਖਿਆ। ਅਖੀਰ ਕੀ ਹੁੰਦਾ ਹੈ? ਕਹਿੰਦੇ ਫੇਰ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਜਿਹਦੇ ਹਿਰਦੇ 'ਚ ਨਾਮ ਵਸ ਗਿਆ ਨਾ, ਆ ਰਿੱਧੀਆਂ ਸਿੱਧੀਆਂ ਬੇਨਤੀਆਂ ਕਰਦੀਆਂ ਫਿਰਦੀਆਂ, ਮਿੰਨਤਾਂ ਕਰਦੀਆਂ ਵੀ ਮਹਾਰਾਜ ਮੇਤੇ ਵੀ ਸੇਵਾ ਲਓ, ਮੇਤੇ ਵੀ ਸੇਵਾ ਲਓ, ਦਾਸੀਆਂ ਬਣ ਜਾਂਦੀਆਂ। ਸੋ ਇਸ ਤਰ੍ਹਾਂ ਜਦ ਬੰਦਗੀ ਕਰਦਾ ਹੈ, ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੇ ਹਰ ਨਾਮ ਮੁਰਾਰੀ।